ਪੂਰੀ ਦੁਨੀਆ 'ਚ ਆਪਣੀ ਗਾਇਕੀ ਦਾ ਲੋਹਾ ਮਨਵਾਉਣ ਵਾਲੇ Diljit Dosanjh ਦੀ ਮੁਸ਼ਕਲ ਪੰਜਾਬ ਆਉਣ ਤੇ ਵੱਧ ਗਈ ਹੈ। ਜੀ ਹਾਂ, ਤੁਸੀਂ ਸਹੀ ਸੁਣ ਰਹੇ ਹੋ। Chandigarh ਦੇ ਵਿੱਚ 14 ਦਸੰਬਰ ਨੂੰ Diljit Dosanjh ਦਾ ਜੋ ਲਾਈਵ ਕਨਸਰਟ ਹੋਏਗਾ, ਉਸ ਨੂੰ ਲੈ ਕੇ ਇੱਕ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਹ ਐਡਵਾਈਜ਼ਰੀ ਉਹਨਾਂ ਸਾਰਿਆਂ ਦੇ ਲਈ ਝਟਕੇ ਵਾਂਗ ਹੋਏਗੀ, ਕਿਉਂਕਿ ਜੋ Diljit Dosanjh ਦੇ ਗਾਣੇ ਤੇ Diljit Dosanjh ਦੀ ਪਰਫਾਰਮੈਂਸ ਨੂੰ ਇੰਜੋਏ ਕਰਨ Chandigarh ਪਹੁੰਚ ਰਹੇ ਨੇ। ਕਿਉਂਕਿ ਇਸ ਦੇ ਵਿੱਚ ਜਿਹੜੀ ਸਭ ਤੋਂ ਅਹਿਮ ਗੱਲ ਕਹੀ ਗਈ ਹੈ, ਉਹ ਇਹ ਕਹੀ ਗਈ ਕਿ Diljit Dosanjh ਜਿਹੜੇ ਗਾਣੇ ਸ਼ਰਾਬ ਤੇ ਗਾਉਂਦੇ ਨੇ, ਹਥਿਆਰ ਤੇ ਗਾਉਂਦੇ ਨੇ, ਉਹਨਾਂ ਗਾਣਿਆਂ ਨੂੰ ਉਹ ਨਹੀਂ ਗਾ ਸਕਣਗੇ। ਇੱਥੋਂ ਤੱਕ ਕਿ ਇਹ ਵੀ ਕਿਹਾ ਗਿਆ ਕਿ Diljit Dosanjh ਇਹਨਾਂ ਗਾਣਿਆਂ ਦੀ ਜੋ ਵਰਡਿੰਗ ਹੈ, ਉਸ ਨੂੰ ਵੀ ਚੇਂਜ ਕਰਕੇ ਨਹੀਂ ਗਾ ਸਕਦੇ। ਤੁਹਾਨੂੰ ਪਹਿਲਾਂ ਉਹ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਉਹ ਦੱਸਦੇ ਹਾਂ, ਫਿਰ ਅੱਗੇ ਦੀ ਗੱਲ ਕਰਾਂਗੇ। ਐਡਵਾਈਜ਼ਰੀ ਦੇ ਵਿੱਚ 4-5 ਮੁੱਖ ਮੁੱਖ ਗੱਲਾਂ ਦੱਸੀਆਂ ਗਈਆਂ ਨੇ, ਜੋ ਕਿ ਚਾਈਲਡ ਰਾਈਟਸ ਪ੍ਰੋਟੈਕਸ਼ਨ ਜੋ ਕਮਿਸ਼ਨ ਹੈ, ਉਸਨੇ ਇਹ ਐਡਵਾਈਜ਼ਰੀ ਜਾਰੀ ਕੀਤੀ ਹੈ। ਤੁਹਾਨੂੰ ਦੱਸ ਦਈਏ, ਉਹਨਾਂ ਨੇ ਜੋ ਜਾਰੀ ਕੀਤੀ ਐਡਵਾਈਜ਼ਰੀ, ਉਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ Diljit Dosanjh ਆਪਣੇ ਪਰਫਾਰਮੈਂਸ ਦੌਰਾਨ ਪਟਿਆਲਾ ਪੈੱਗ, ਪੰਜ ਤਾਰਾ ਠੇਕੇ ਵਰਗੇ ਗਾਣੇ ਤੋਂ ਗੁਰੇਜ਼ ਕਰਨਗੇ। ਇਸ ਤੋਂ ਇਲਾਵਾ ਕੇਸ ਚੱਲਦਾ, ਤੁਸੀਂ ਉਹਨਾਂ ਦਾ ਗਾਣਾ ਬਹੁਤ ਮਸ਼ਹੂਰ ਹੈ, ਉਸ ਗਾਣੇ ਬਾਰੇ ਵੀ ਸੁਣਿਆ ਹੋਣਾ, ਗਾਣੇ ਨੂੰ ਵੀ ਸੁਣਿਆ ਹੋਣਾ, ਉਸ ਬਾਰੇ ਵੀ ਕਿਹਾ ਗਿਆ ਹੈ ਕਿ ਇਹ ਅਜਿਹੇ ਗਾਣੇ ਜੋ ਹਥਿਆਰਾਂ ਨੂੰ, ਸ਼ਰਾਬ ਨੂੰ ਜਾਂ ਕਿਸੇ ਤਰ੍ਹਾਂ ਦੀ ਵਾਇਲੈਂਸ ਨੂੰ ਪ੍ਰਮੋਟ ਕਰਦੇ ਨੇ, ਉਸ ਤਰ੍ਹਾਂ ਦੇ ਗਾਣੇ ਨਹੀਂ ਗਾਏ ਜਾਣਗੇ। ਇਸ ਤੋਂ ਬਾਅਦ ਹਦਾਇਤ ਦੇ ਵਿੱਚ ਜਿਹੜੀ ਅਗਲੀ ਗੱਲ ਕਹੀ ਗਈ ਹੈ ਕਿ ਬੱਚਿਆਂ ਨੂੰ ਸਟੇਜ ਤੇ ਬੁਲਾਇਆ ਨਹੀਂ ਜਾਣਾ ਚਾਹੀਦਾ। ਇਸ ਦੇ ਪਿੱਛੇ ਦਾ ਤਰਕ ਇਹ ਦਿੱਤਾ ਗਿਆ ਕਿ ਜਦੋਂ ਸਟੇਜ ਤੇ ਮਿਊਜ਼ਿਕ ਚੱਲ ਰਿਹਾ ਹੁੰਦਾ, ਉਸ ਸਮੇਂ ਜੋ ਆਵਾਜ਼ ਦੀ ਦਰ ਹੁੰਦੀ ਹੈ, ਜੋ ਡੈਸੀਬਲ ਹੁੰਦਾ ਆਵਾਜ਼ ਦਾ, ਉਹ ਬਹੁਤ ਜ਼ਿਆਦਾ ਹੁੰਦਾ ਹੈ, ਜੋ ਬੱਚਿਆਂ ਦੀ ਸਿਹਤ ਲਈ, ਉਹਨਾਂ ਦੇ ਕੰਨਾਂ ਦੀ ਸਿਹਤ ਲਈ ਬਹੁਤ ਮਾੜਾ ਹੁੰਦਾ ਹੈ। ਇਸ ਕਰਕੇ ਬੱਚਿਆਂ ਨੂੰ ਸਟੇਜ ਤੇ ਬੁਲਾਉਣ ਤੋਂ ਗੁਰੇਜ਼ ਕਰਨ ਦੀ ਹਦਾਇਤ ਜਾਰੀ ਕੀਤੀ ਗਈ ਹੈ। ਤੁਸੀਂ Diljit Dosanjh ਦੇ ਸ਼ੋਅ ਦੇ ਵਿੱਚ ਦੇਖਿਆ ਹੋਵੇਗਾ ਅਕਸਰ ਕਿ ਇੱਕ ਸਿੱਖ ਦੇ ਕੱਪੜਿਆਂ ਦੇ ਵਿੱਚ, ਬਾਣੇ ਦੇ ਵਿੱਚ ਛੋਟੇ ਬੱਚੇ ਅਕਸਰ Diljit Dosanjh ਦੇ ਸਟੇਜ ਤੇ ਪਹੁੰਚਦੇ ਨੇ। Diljit Dosanjh ਉਹਨਾਂ ਨੂੰ ਆਪਣੇ ਆਪਣੇ ਨਾਲ ਪਰਫਾਰਮੈਂਸ ਕਰਦੇ ਵੀ ਦਿਖਾਈ ਦਿੰਦੇ ਨੇ। ਪਰ ਇੱਥੇ ਇਹ ਵੀ ਕਿਹਾ ਗਿਆ ਕਿ ਛੋਟੇ ਬੱਚਿਆਂ ਨੂੰ ਸਟੇਜ ਤੇ ਨਾ ਸੱਦਿਆ ਜਾਵੇ, ਇਸ ਤਰ੍ਹਾਂ ਦੀ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ 25 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਪਰੋਸਣ ਤੇ ਵੀ ਮਨਾਹੀ ਕੀਤੀ ਗਈ ਹੈ, ਕਿਉਂਕਿ ਇਸ ਦੇ ਵਿੱਚ ਟਿਕਟਾਂ ਦੀ ਜੋ ਵੱਖ-ਵੱਖ ਕੈਟਾਗਰੀਜ਼ ਨੇ, ਉਸ ਦੇ ਵਿੱਚ ਜੋ ਲੋਕ ਸਭ ਤੋਂ ਮਹਿੰਗੀ ਟਿਕਟ ਖਰੀਦਦੇ ਨੇ, ਉਹਨਾਂ ਦੇ ਲਈ ਸਨੈਕਸ ਦੇ ਨਾਲ-ਨਾਲ ਡਰਿੰਕਸ ਦਾ ਵੀ ਪ੍ਰਬੰਧ ਕੀਤਾ ਜਾਂਦਾ ਹੈ। ਇਸ ਦੇ ਵਿੱਚ ਕਿਹਾ ਗਿਆ ਹੈ ਕਿ ਜੋ ਲੋਕ 25 ਸਾਲ ਤੋਂ ਉੱਪਰ ਨੇ, ਸਿਰਫ ਉਹੀ ਸ਼ਰਾਬ ਦਾ ਸੇਵਨ ਕਰਨ, 25 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਨਹੀਂ ਪਰੋਸੀ ਜਾਏਗੀ। ਇਹ ਵੀ ਹਦਾਇਤ ਜਾਰੀ ਕੀਤੀ ਗਈ ਹੈ। ਇਸ ਤੋਂ ਇਲਾਵਾ ਕਈ ਹੋਰ ਚੀਜ਼ਾਂ ਇਸ ਦੇ ਵਿੱਚ ਕਿਹਾ ਗਿਆ ਹੈ ਕਿ Diljit Dosanjh ਦੇ ਸ਼ੋਅ ਦੇ ਵਿੱਚ ਧਿਆਨ ਰੱਖਿਆ ਜਾਵੇ। ਸਭ ਤੋਂ ਅਹਿਮ ਗੱਲ ਉਹਨਾਂ ਗਾਣਿਆਂ ਬਾਰੇ, ਜਿਨ੍ਹਾਂ ਗਾਣਿਆਂ ਨੂੰ ਧਿਆਨ ਵਿੱਚ ਰੱਖ ਕੇ ਲੋਕ ਉੱਥੇ ਪਹੁੰਚਣਗੇ ਤੇ ਉੱਥੇ ਡਾਂਸ ਕਰਨਗੇ ਜਾਂ ਆਪਣੇ ਘਰੇ ਜਾਂ ਆਪਣੇ ਪਾਰਟੀਆਂ ਦੇ ਵਿੱਚ ਇੰਜੋਏ ਕੀਤਾ ਜਾਂਦਾ, ਉਹਨਾਂ ਗਾਣਿਆਂ ਨੂੰ ਸੈਕਟਰ 34, ਜੋ Chandigarh ਦੇ ਵਿੱਚ ਸੈਕਟਰ 34 ਐਗਜ਼ੀਬਿਸ਼ਨ ਗਰਾਊਂਡ ਹੈ, ਉੱਥੇ ਇਹ ਪ੍ਰੋਗਰਾਮ 14 ਦਸੰਬਰ ਸ਼ਾਮ ਨੂੰ ਹੋਣਾ ਹੈ, ਉੱਥੇ ਇਹ ਗਾਣੇ ਨਹੀਂ ਵੱਜਣਗੇ। ਜੇ ਤੁਸੀਂ ਉੱਥੇ ਜਾ ਰਹੇ ਹੋ, ਤੁਹਾਡੇ ਕੋਲ ਟਿਕਟ ਹੈ, ਅਕਸਰ ਤਾਂ ਟਿਕਟ ਵੀ ਬੜੀ ਮੁਸ਼ਕਲ ਨਾਲ ਮਿਲੀ ਹੈ, ਜੇਕਰ ਟਿਕਟ ਹੈ, ਤੁਸੀਂ ਇਹ ਉਮੀਦ ਕਰਕੇ ਜਾ ਰਹੇ ਹੋ ਕਿ ਅਸੀਂ ਪੰਜ ਤਾਰਾ ਪਟਿਆਲਾ ਪੈੱਗ ਵਰਗੇ ਗਾਣਿਆਂ ਤੇ ਡਾਂਸ ਕਰਾਂਗੇ ਤਾਂ ਤੁਹਾਡੀ ਜੋ ਇਹ ਉਮੀਦ ਹੈ ਉਸ ਤੇ ਪਾਣੀ ਫਿਰ ਗਿਆ ਹੈ। ਇਹ ਵੀ ਕਿਹਾ ਗਿਆ ਕਿ ਇਹਨਾਂ ਗਾਣੇ ਦੀ ਜੋ ਵਰਡਿੰਗ ਹੈ ਉਸ ਨੂੰ ਤੁਸੀਂ ਬਦਲ ਨਹੀਂ ਸਕਦੇ। ਯਾਨੀ ਕਿ ਹੈਦਰਾਬਾਦ ਦੇ ਵਿੱਚ ਪਿਛਲੇ ਦਿਨਾਂ 'ਚ ਜਦੋਂ Diljit Dosanjh ਦਾ ਕਨਸਰਟ ਸੀ, ਉੱਥੇ ਪਟਿਆਲਾ ਪੈੱਗ ਜਾਂ ਹੋਰ ਅਜਿਹੇ ਕਈ ਗਾਣੇ ਸੀ ਜਿਨ੍ਹਾਂ ਦਾ Diljit Dosanjh ਨੇ ਸਿਰਫ ਵਰਡਿੰਗ ਚੇਂਜ ਕਰ ਦਿੱਤੀ ਸੀ ਕਿ ਕੋਕ ਲਾ ਕੇ ਕੁਝ ਇਸ ਤਰ੍ਹਾਂ ਦੀਆਂ ਗੱਲਾਂ ਉਹਨਾਂ ਨੇ ਆਪਣੇ ਵਰਡਿੰਗ ਪਾ ਦਿੱਤੀ ਸੀ, ਜਿਸ ਤੋਂ ਬਾਅਦ ਲੋਕੀ ਨੱਚੇ ਸੀ। ਪਰ ਇੱਥੇ ਉਸ ਤੋਂ ਸੇਧ ਲੈ ਕੇ ਕਮਿਸ਼ਨ ਨੇ ਇਹ ਕਿਹਾ ਕਿ Diljit Dosanjh ਇਹਨਾਂ ਗਾਣਿਆਂ ਦੀ ਵਰਡਿੰਗ ਚੇਂਜ ਕਰਕੇ ਗਾਣਾ ਨਹੀਂ ਗਾ ਸਕਦੇ। Diljit Dosanjh ਦਾ ਜੋ ਸ਼ੋਅ ਹੈ ਪੂਰੇ ਭਾਰਤ ਦੇ ਵਿੱਚ ਵੱਖ-ਵੱਖ ਥਾਵਾਂ ਤੇ ਹੋ ਰਿਹਾ ਸੀ। ਕੋਲਕਾਤਾ ਹੋਇਆ, ਹੈਦਰਾਬਾਦ ਹੋਇਆ, ਅਹਿਮਦਾਬਾਦ ਹੋਇਆ, ਜੈਪੁਰ ਹੋਇਆ, ਇਸ ਤੋਂ ਇਲਾਵਾ ਮੱਧ ਪ੍ਰਦੇਸ਼ ਦੇ ਭੋਪਾਲ ਦੇ ਵਿੱਚ ਹੋਇਆ ਤੇ ਹੁਣ ਚੰਡੀਗੜ੍ਹ ਦੇ ਵਿੱਚ Diljit Dosanjh ਪਹੁੰਚ ਰਹੇ ਨੇ। ਜੋ ਉਹਨਾਂ ਦੇ ਫੈਨਸ ਨੇ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਨੇ ਕਿ Diljit Dosanjh ਪਹੁੰਚਣਗੇ ਤੇ ਉਹਨਾਂ ਦੇ ਗਾਣਿਆਂ ਤੇ ਅਸੀਂ ਥਿਰਕਾਂਗੇ, ਡਾਂਸ ਕਰਾਂਗੇ। ਪਰ ਜਿਹੜੇ ਉਹਨਾਂ ਦੇ ਮਸ਼ਹੂਰ ਗਾਣੇ ਨੇ ਉਹਨਾਂ ਗਾਣਿਆਂ ਤੇ ਹੀ ਰੋਕ ਲਗਾ ਦਿੱਤੀ ਗਈ ਹੈ, ਤਾਂ ਜੋ ਉਹਨਾਂ ਦੇ ਫੈਨਸ ਨੇ ਉਹਨਾਂ ਦੇ ਲਈ ਜ਼ਰੂਰ ਇਹ ਮਾਯੂਸੀ ਦੀ ਗੱਲ ਹੋਏਗੀ ਕਿ Diljit Dosanjh ਦੇ ਉਹਨਾਂ ਗਾਣਿਆਂ ਤੇ ਅਸੀਂ ਡਾਂਸ ਨਹੀਂ ਕਰ ਸਕਾਂਗੇ। Diljit Dosanjh ਦਾ ਜੋ ਇੱਕ ਕਨਸਰਟ ਹੋਏਗਾ 14 ਦਸੰਬਰ ਨੂੰ, ਉਸ ਨੂੰ ਲੈ ਕੇ ਹੁਣ ਕੁਝ ਸਮੇਂ ਬਾਅਦ ਟ੍ਰੈਫਿਕ ਐਡਵਾਈਜ਼ਰੀ ਵੀ ਆ ਜਾਏਗੀ, ਪਰ ਉਸ ਤੋਂ ਪਹਿਲਾਂ ਦੀ ਜੋ ਐਡਵਾਈਜ਼ਰੀ ਆਈ ਹੈ ਉਹ ਕਈਆਂ ਦੇ ਲਈ ਨਾਗਵਾਰ ਗੁਜ਼ਰੇਗੀ, ਜਿਸ ਦੇ ਵਿੱਚ ਕਿ ਬੱਚਿਆਂ ਨੂੰ ਸਟੇਜ ਤੇ ਨਾ ਚੜਾਉਣਾ, ਜਿਹੜੇ ਗਾਣੇ ਨੇ ਹਥਿਆਰ ਨੂੰ ਪ੍ਰਮੋਟ ਕਰਦੇ ਨੇ, ਨਸ਼ੇ ਨੂੰ ਪ੍ਰਮੋਟ ਕਰਦੇ ਨੇ, ਉਹ ਵੀ ਨਹੀਂ ਗਾਣੇ ਗਾਏ ਜਾਣਗੇ। ਇਸ ਤੋਂ ਇਲਾਵਾ ਜਿਹੜੀ ਸ਼ਰਾਬ ਪਰੋਸੀ ਜਾਏਗੀ, 25 ਸਾਲ ਤੋਂ ਘੱਟ ਉਮਰ ਦੇ ਨੌਜਵਾਨਾਂ ਨੂੰ ਸ਼ਰਾਬ ਵੀ ਨਹੀਂ ਪਰੋਸੀ ਜਾਏਗੀ। ਹੁਣ ਇਸ ਦੇ ਉੱਪਰ Diljit Dosanjh ਕਿਸ ਤਰ੍ਹਾਂ ਦੀ ਰਿਐਕਸ਼ਨ ਦਿੰਦੇ ਨੇ, ਜਾਂ ਸਟੇਜ ਤੇ ਰਿਐਕਸ਼ਨ ਦੇਣਗੇ ਜਾਂ ਪਹਿਲਾਂ ਰਿਐਕਸ਼ਨ ਦੇਣਗੇ, ਇਹ ਵੀ ਦੇਖਣ ਵਾਲੀ ਗੱਲ ਹੋਏਗੀ, ਕਿਉਂਕਿ ਜਦੋਂ ਹੈਦਰਾਬਾਦ ਦੇ ਵਿੱਚ ਉਹਨਾਂ ਨੂੰ ਇਹ ਉੱਥੇ ਵੀ ਐਡਵਾਈਜ਼ਰੀ ਜਾਰੀ ਕੀਤੀ ਗਈ ਸੀ ਕਿ ਨਸ਼ੇ ਨਾਲ, ਸ਼ਰਾਬ ਨਾਲ ਸੰਬੰਧਿਤ ਕੋਈ ਵੀ ਗਾਣਾ ਨਾ ਗਾਇਆ ਜਾਵੇ। ਉਸ ਦੌਰਾਨ Diljit Dosanjh ਨੇ ਬੜੀ ਨਾਰਾਜ਼ਗੀ ਜ਼ਾਹਿਰ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਸਟੇਜਾਂ ਤੇ ਅਜਿਹੇ ਗਾਣਿਆਂ ਤੋਂ ਕਿਸੇ ਨੂੰ ਸਮੱਸਿਆ ਹੈ, ਜੇ ਸ਼ਰਾਬ ਤੋਂ ਸਮੱਸਿਆ ਹੈ, ਤਾਂ ਕਿਉਂ ਨਾ ਪੂਰੇ ਸੂਬੇ ਦੇ ਵਿੱਚ ਜਾਂ ਪੂਰੇ ਮੁਲਕ ਦੇ ਵਿੱਚ ਸ਼ਰਾਬਬੰਦੀ ਕਰ ਦੇਣੀ ਚਾਹੀਦੀ। ਉਸ ਤੋਂ ਬਾਅਦ ਮੈਂ ਇੱਕ ਵੀ ਸ਼ਰਾਬ ਨਾਲ ਸੰਬੰਧਿਤ ਗਾਣਾ ਪੂਰੇ ਕਰੀਅਰ ਦੇ ਵਿੱਚ ਨਹੀਂ ਗਾਵਾਂਗਾ। ਇਸ ਤਰ੍ਹਾਂ ਦਾ ਚੈਲੰਜ Diljit Dosanjh ਨੇ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਜੇਕਰ ਸਰਕਾਰਾਂ ਦਾ ਜੋ ਮਾਲੀਆ ਹੈ, ਜੋ ਰੈਵਨਿਊ ਹੈ, ਉਹ ਸ਼ਰਾਬ ਵੇਚ ਕੇ ਪੂਰਾ ਹੁੰਦਾ ਹੈ, ਤਾਂ ਕਲਾਕਾਰਾਂ ਤੇ ਇਸ ਤਰ੍ਹਾਂ ਦੀ ਜੋ ਰੋਕ ਹੈ ਉਹ ਨਹੀਂ ਲਗਾਈ ਜਾਣੀ ਚਾਹੀਦੀ। ਤੇ ਉਹੀ ਰੋਕ ਹੁਣ ਚੰਡੀਗੜ੍ਹ ਦੇ ਵਿੱਚ ਵੀ ਹੋ ਗਈ, ਸਗੋਂ ਰੋਕ ਦੇ ਵਿੱਚ ਥੋੜਾ ਹੋਰ ਵਾਧਾ ਕਰ ਦਿੱਤਾ ਗਿਆ ਹੈ ਕਿ ਗਾਣੇ ਦੇ ਜੋ ਬੋਲ ਨੇ ਉਹ ਵੀ ਤੁਸੀਂ ਬਦਲ ਕੇ ਨਹੀਂ ਗਾ ਸਕਦੇ। ਉਮੀਦ ਰਹੇਗੀ, ਇੰਤਜ਼ਾਰ ਰਹੇਗਾ Diljit Dosanjh ਇਸ ਪੂਰੇ ਐਡਵਾਈਜ਼ਰੀ ਦੇ ਉੱਪਰ ਕਿਸ ਤਰ੍ਹਾਂ ਦਾ ਜਵਾਬ ਦਿੰਦੇ ਨੇ।